ਕਾਣੜਾ ਮਹੱਲਾ ਚੌਥਾ ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ ਹਰ ਹਰ ਵਸਤ ਮਾਇਆ ਘੜ ਵੇੜੀ ਗੁਰ ਕੈ ਸ਼ਬਦ ਲਿਓ ਘੜ ਜੀਤ ਰਹਾਉ ਮਿੱਤਿਆ ਭਰਮ ਭਰਮ ਬਹੁ ਭ੍ਰਮਿਆ ਲੁਭਦੋ ਪੁੱਤਰ ਕਲਤਰ ਮੋਹ ਪ੍ਰੀਤ ਜੈਸੇ ਤਰਵਰ ਕੀ ਤੋ ਛਿਛਾਇਆ ਖਿਨ ਮੈਂ ਬਿਨ ਸਜਾਏ ਦੇ ਪੀਤ ਅਮਰੇ ਪ੍ਰਾਨ ਪ੍ਰੀਤਮ ਜਾਨੇ ਉਤਮ ਜਿਨ ਮਿਲਿਆ ਮਨ ਹੋਏ ਪ੍ਰਤੀਤ ਪਰ ਚੈ ਰਾਮ ਰਵਿਆ ਘਟ ਅੰਤਰ ਅਸਥਿਰ ਰਾਮ ਰਵਿਆ ਰੰਗ ਪ੍ਰੀਤ ਹਰ ਕੇ ਸੰਤ ਸੰਤ ਜਨ ਨੀਕੇ ਜਿਨ ਮਿਲਿਆ ਮਨ ਰੰਗ ਰੰਗੀਤ ਹਰ ਰੰਗ ਲਹਿ ਨਾ ਉਤਰੈ ਕਬਹੁ ਹਰ ਹਰ ਜਾਏ ਮਿਲੈ ਹਰ ਪ੍ਰੀਤ ਹਮ ਬਹੁ ਪਾਪ ਕੀਏ ਅਪਰਾਧੀ ਗੁਰ ਕਾਟੇ ਕਟਤ ਕਟੀਤ ਹਰ ਹਰ ਨਾਮ ਦੀਓ ਮੁਖ ਔਖਦ ਜਨ ਨਾਨਕ ਪਤ ਤਪਨੀਤ ਕਾਂੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਜਗਨਨਾਥ ਹੂਮਨ ਘੇਰ ਪਰੇ ਵਿਖ ਵਿਖਿਆ ਸਤ ਗੁਰ ਕਾਢ ਲੀਏ ਦੇ ਹਾਥ ਰਹਾਉ ਸਵਾਮੀ ਅਪੈ ਨਿਰੰਜਨ ਨਰ ਹਰ tum raak le ho ham paapi paath kaam krodh bikhya lobh lubte kaast loho tare sang saath tum vad purkh vad agam agochar ham thund rahe paayi nahi haath tu paray paray aparampar swami tu aapan jaan hai aap jag lak adrisht agochar naam tihaye sat sangat mil sadhu paath ਹਰ ਹਰ ਕਥਾ ਸੁਣੀ ਮਿਲ ਸੰਗਤ ਹਰ ਹਰ ਜਪਿਓ ਅਕਥ ਕਥ ਕਾਥ ਹਮਰੇ ਪ੍ਰਭ ਜਗਦੀਸ਼ ਗਸਾਈ ਹਮਰਾਕ ਲਿਓ ਜਗਨਨਾਥ ਜਨ ਨਾਨਕ ਦਾਸ ਦਾਸ ਦਾਸਨ ਕੋ ਪ੍ਰਭ ਕਰਹੁ ਕਿਰਪਾ ਰੱਖੋ ਜਨ ਸਾਥ ਕਨੜਾ ਮਹੱਲਾ ਚੌਥਾ ਪੜਤਾਲ ਘਰ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਮਨ ਜਾਪੋ RAM ਗੋਪਾਲ ਹਰ ਰਤਨ ਜਿਵੇ ਹਰ ਲਾਲ ਹਰ ਗੁਰਮੁਖ ਘੜ ਟਕਸਾਲ ਹਰ ਹੋ ਹੋ ਕਿਰਪਾਲ ਰਹਾਉ ਤੇਮਰੇ ਗੁਣ ਅਗਮ ਅਗੋਚਰ ਏਕ ਜੀ ਕਿਆ ਕਥੈ ਵਿਚਾਰੀ RAM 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 ਲਾਲ ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਣਹਿ ਹਉ ਹਰ ਜਪ ਭਈ નિਹਾਲ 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 ਹਮਰੇ ਹਰ ਪ੍ਰਾਨ ਸਖਾ ਸੁਆਮੀ ਹਰ ਮੀਤਾ ਮੇਰੇ ਮਨ ਤਨ ਜੀ ਹਰ ਹਰੇ ਹਰੇ RAM ਨਾਮ ਧਨ ਮਾਲ ਜਾਂ ਕੋ ਭਾਗ ਤਨ ਲਿਓ ਰੀ ਸੁਹਾਗ ਹਰ ਹਰ ਹਰੇ ਹਰੇ ਗੁਣ ਗਾਵੇ ਗੁਰਮਤ ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ ਹਰ ਜਪ ਭਈ નિਹਾਲ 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 ਕਾਂੜਾ ਮਹੱਲਾ ਚੌਥਾ ਹਰਗੁਣ ਗਾਵੋ ਜਗਦੀਸ ਏਕਾ ਜੀ ਕੀਚੈ ਲਖ ਬੀਸ ਜਪ ਹਰ ਹਰ ਸ਼ਬਦ ਜਪੀਸ ਹਰ ਹੋ ਹੋ ਕਿਰਪੀਸ ਰਹਾਉ ਹਰ ਕਿਰਪਾ ਕਰ ਸੁਆਮੀ ਹਮ ਲਾਏ ਹਰ ਸੇਵਾ ਹਰ ਜਪ ਜਪੇ ਹਰ ਜਪ ਜਪੇ ਜਪ ਜਾਪੂ ਜਗਦੀਸ ਤੁਮਰੇ ਜਨ ਰਾਮ ਜਪੈ ਤੇ ਉਤਮ ਤਿੰਕੋ ਹੋ ਕੋ ਮੁਕ ਮੇ ਘੁਮ ਘੁਮ ਜੀਸ ਹਰ ਤੁਮ ਵੱਡ ਵੱਡੇ ਵੱਡੇ ਵਾੜੇ ਉੱਚੇ ਸੋ ਕਰਹਿ ਜੋ ਤੁਦ ਭਵਿਸ ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ ਤਨ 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 ਗੁਰੂ ਸਾਬੀਸ ਕਾਂੜਾ ਮਹੱਲਾ ਚੌਥਾ ਭਜ ਰਾਮੋ ਮਨ ਰਾਮ ਜਿਸ ਰੂਪ ਨਾਰੇਖ ਵਡਾਮ ਸਤ ਸੰਗਤ ਮਿਲ ਭਜ ਰਾਮ ਵੜ ਹੋ ਹੋ ਭਾਗ ਮਥਾਮ ਰਹਾਉ ਜਿਤ ਗ੍ਰਹਿ ਮੰਦਰ ਹਰ ਹੋਤ ਜਾਸ ਤਿਤ ਕਰ ਆਨੰਦੋ ਆਨੰਦ ਭਜ ਰਾਮ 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 ਨਾਮ ਗੁਣ ਗਾਵੋ ਹਰ ਪ੍ਰੀਤਮ ਅਪਦੇਸ਼ ਗੁਰੂ ਗੁਰ ਸਤਗੁਰਾ ਸੁਖ ਹੋਤ ਹਰ ਹਰੇ ਹਰ ਹਰੇ ਹਰੇ ਭਜ ਰਾਮ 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 ਸਭ ਸਿਸ਼ਟ ਧਾਰ ਹਰ ਤੁਮ ਕਿਰਪਾਲ ਕਰਤਾ ਸਭ ਤੂੰ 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 ਰਾਮ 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 ਜਨ ਨਾਨਕੋ ਸਰਨਾਗਤੀ ਦੇਹੋ ਗੁਰਮਤੀ ਭਜ ਰਾਮ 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 ਤਨੜਾ ਮਹੱਲਾ ਚੌਥਾ ਸਤਗੁਰ ਚਾਟੋਂ ਪਗ ਚਾਤ ਜਿਤ ਮਿਲ ਹਰ ਪਾਦਰ ਬਾਟ ਭਜ ਹਰ ਰਸ ਦਾਸ ਹਰ ਗਾਟ ਹਰ ਹੋ ਹੋ ਲਖੇ ਲਾਟ ਰਹਾਓ ਖਟ ਕਰਮ ਕਿਰਿਆ ਕਰ ਬਹੁ ਬਹੁ ਵਿਸਥਾਰ ਸਿੱਧ ਸਾਧਕ ਜੋਗਿਆ ਕਰ ਜਟ ਜਟਾ ਜਟ ਜਾਤ ਕਰ ਭੇਖ ਨ ਪਾਈਐ ਹਰ ਬ੍ਰਹਮ ਜੋਗ ਹਰ ਪਾਈਐ ਸਤ ਸੰਗਤੀ ਅਪਦੇਸ਼ ਗੁਰੂ ਗੁਰ ਸੰਤ ਜਨਾ ਖੋਲ ਖੋਲ ਕਪਾਟ ਤੂੰ ਅਪਰੰਪਰ ਸੁਆਮੀ ਅਤ ਅਗਾਹ ਤੂੰ ਭਰਪੁਰ ਰਹਿਆ ਜਲ ਥਲੇ ਹਰ ਇੱਕ ਇੱਕੋ ਇਕ ਏਕ ਹੈ ਹਰ ਥਾਟ ਤੂੰ ਜਾਣ ਹੈ ਸਭ ਵਿਦ ਬੂਝ ਹੈ ਆਪੇ ਜਨ ਨਾਨਕ ਕੇ ਪ੍ਰਭ ਘਟ ਘਟੇ ਘਟ ਘਟੇ ਘਟ ਹਰ ਘਾਟ ਕਨੜਾ ਮਹੱਲਾ ਚੌਥਾ ਜਪ ਮੰਨ ਗੋਬਿੰਦ ਮਾਧ ਹਰ ਹਰੇ ਅਗਮ ਅਗਾਧ ਮਤ ਗੁਰਮਤ ਹਰ ਪ੍ਰਭ ਲਾਧ ਤੁਰ ਹੋ ਹੋ ਲਿਖੇ ਲਾਧ ਰਹਾਉ ਬਿਖ ਮਾਇਆ ਸੰਚ ਬਹੁ ਚਿਤੇ ਬਿਕਾਰ ਸੁਖ ਪਾਈਐ ਹਰ ਭਜ ਸੰਤ ਸੰਤ ਸੰਗਤੀ ਮਿਲ ਸਤਿਗੁਰੂ ਗੁਰ ਸਾਧੂ ਜਿਉ ਸ਼ੋਹੇ ਪਾਰਸ ਮਨੂਰ ਭਏ ਕੰਚਨ ਤਿਉ ਪਤਤ ਜਨ ਮਿਲ ਸੰਗਤੀ ਸੁਧ ਹੋਵਤ ਗੁਰਮਤੀ ਸੁਧਾਦੂ ਜਿਉ ਕਾਸਟ ਸੰਗ ਲੋਹਾ ਬਹੁ ਤਰਤਾ ਤਿਉ ਪਾਪੀ ਸੰਗ ਤਰੇ ਸਾਧ ਸਾਧ ਸੰਗਤੀ ਗੁਰ ਸਤਿਗੁਰੂ ਗੁਰ ਸਾਧੂ ਚਾਰ ਬਰਨ ਚਾਰ ਆਸ਼ਰਮ ਹੈ ਕੋਈ ਮਿਲੈ ਗੁਰੂ ਗੁਰਨਾਨਕ ਸੋ ਆਪ ਤਰੈ ਕੁੱਲ ਸਗਲ ਤਰਾਦੋ ਕਾਨੜਾ ਮਹੱਲਾ ਚੌਥਾ ਹਰ ਜਸ ਗਾਵੋ ਭਗਵਾਨ ਜਸ ਗਾਵਤ ਪਾਪ ਲਹਾਨ ਮਤ ਗੁਰਮਤ ਸੁਨ ਜਸ ਕਾਨ ਹਰ ਹੋ ਹੋ ਕਿਰਪਾਨ ਰਹਾਉ ਤੇਰੇ ਜਨ ਧਿਆਮ ਹੈ ਇੱਕ ਮਨ ਇੱਕ ਚਿੱਤ ਤੇ ਸਾਧੂ ਸੁਖ ਪਾਵੇ ਹੈ ਜਪ ਹਰ ਹਰ ਨਾਮ ਨਿਧਾਨ ਉਸਤਤ ਕਰੇ ਪ੍ਰਭ ਤੇਰੀ ਆ ਮਿਲ ਸਾਧੂ ਸਾਧ ਜਨ ਗੁਰ ਸਤਿਗੁਰੂ ਭਗਵਾਨ ਜਿਨ ਕੈ ਹਿਰਦੈ ਤੂੰ ਸੁਆਮੀ ਤੇ ਸੁਖ ਫਲ ਪਾਵੇ ਹੈ ਤੇ ਤਰੇ ਭਾਵ ਸਿੰਧ ਤੇ ਭਗਤ ਹਰ ਜਾਨ ਤਿਨ ਸੇਵਾ ਹਮ ਲਾਏ ਹਰੇ ਹਮ ਲਾਏ ਹਰੇ ਜਨ ਨਾਨਕ ਕੇ ਹਰ ਤੂੰ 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 ਭਗਵਾਨ ਕਾਂੜਾ ਮਹੱਲਾ ਪੰਜਵਾਂ ਘਰ ਦੂਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਗਾਈਐ ਗੁਣ ਗੋਪਾਲ ਕਿਰਪਾ ਨਿਦ ਦੁਖ ਬਦਾਰਨ ਸੁਖ ਦਾਤੇ ਸਤਿਗੁਰ ਜਾਂ ਕੋ ਭੇਟਤ ਹੋਏ ਸਗਲ ਸਿਧ ਰਹਾਉ ਸਿਮਰਤ ਨਾਮ ਮਨਹਿ ਸਾਧਾਰੈ ਕੋਟ ਪਰਾਧੀ ਖਿਨ ਮਹ ਤਾਰੈ ਜਾਂ ਕੋ ਚੀਤ ਆਵੇ ਗੁਰ ਆਪਣਾ ਤਾਂ ਕੋ ਦੂਖ ਨਹੀਂ ਤਿਲ ਸੁਪਨਾ ਜਾਂ ਕੋ ਸਤ ਗੁਰ ਆਪਣਾ ਰਾਖੈ ਸੋ ਜਨ ਹਰ ਰਸ ਰਸਨਾ ਚਾਖੈ ਕਹੋ ਨਾਨਕ ਗੁਰ ਕੀਨੀ ਮਿਆ ਹਲਤ ਪਲਤ ਮੁਖ ਊਜਲ ਭਇ ਕਨੜਾ ਮਹੱਲਾ ਪੰਜਵਾਂ ਅਰਧਉ ਤੁਜੈ ਸੁਆਮੀ ਆਪਣੇ ਉਠਤ ਬੈਠਤ ਸੋਵਤ ਜਾਗਤ ਸਾਸ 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 ਹਰ ਜਪਨੇ ਰਹਾ ਤਾਂ ਕਹਿ ਹਿਰਦੈ ਬਸਿਓ ਨਾਮ ਜਾਂ ਕੋ ਸੁਆਮੀ ਕੀਨੋ ਦਾਨ ਤਾਂ ਕਹਿ ਹਿਰਦੈ ਆਈ ਸ਼ਾਂਤ ਠਾਕੁਰ ਭੇਟੇ ਗੁਰਬਚਨਾਂਤ ਸਰਬ ਕਲਾ ਸੋਈ ਪਰਬੀਨ ਨਾਮ ਮੰਤਰ ਜਾਂ ਕੋ ਗੁਰਦੀਨ ਕਹੋ ਨਾਲਿਕ ਤਾਂ ਕਹਿ ਬਲ ਜਾਉ ਕਲ ਯੁਗ ਮਹਿ ਪਾਇਆ ਜਿਨ ਨਾਮ ਕਨੜਾ ਮਹੱਲਾ ਪੰਜਵਾ ਈਰਤ ਪ੍ਰਭ ਕੀ ਗਾਉ ਮੇਰੀ ਰਸਨਾ ਅਨਕ ਬਾਰ ਕਰ ਬੰਦਨ ਸੰਤਨ ਊਹਾ ਚਰਨ ਗੋਬਿੰਦ ਜੀ ਕੇ ਬਸਨਾ ਰਹਾਉ ਅਨਕ ਭਾਂਤ ਕਰ ਦਵਾਰ ਨ ਪਾਵਉ ਹੋਏ ਕਿਰਪਾਲ ਤਾ ਹਰ ਹਰ ਧਿਆਵਉ ਕੋਟ ਕਰਮ ਕਰ ਦੇ ਨ ਸੋਦਾ ਸਾਧ ਸੰਗਤ ਮਹਿ ਮਨ ਪਰਬੋਦਾ ਤ੍ਰਿਸ਼ਨਾਂ ਬੂਜੀ ਬਹ ਰੰਗ ਮਾਇਆ ਨਾਮ ਲੈਤ ਸਰਬ ਸੁਖ ਪਾਇਆ ਪਾਰ ਬ੍ਰਹਮ ਜਬ ਭਏ ਦਇਆਲ ਕਹੋ ਨਾਨਕ ਤਉ ਛੂਟੇ ਜੰਜਾਲ ਕਾਨੜਾ ਮਹੱਲਾ ਪੰਜਵਾਂ ਐਸੀ ਮੰਗ ਗੋਬਿੰਦ ਤੇ ਤਹਿਲ ਸੰਤਨ ਕੀ ਸੰਗ ਸਾਧੂ ਕਾ ਹਰ ਨਾਮਾ Jap ਪਰਮ ਗਤੇ ਰਹਾਉ ਪੂਜਾ ਚਰਨਾ ਠਾਕੁਰ ਸਰਨ ਸੋਈ ਕੁਸ਼ਲ ਜੋ ਪ੍ਰਭ ਜੀਉ ਕਰਨਾ ਸਫਲ ਹੋਤ ਇਹ ਦੁਰਲੱਭ ਦੇਹੀ ਜਾਂ ਕਉ ਸਤਿਗੁਰ ਮਿਆ ਕਰੇ ਹੀ ਅਗਿਆਨ ਭਰਮ ਬਿਨ ਸੈ ਦੁਖ ਡੇਰਾ ਜਾਂ ਕੈ ਹਿਰਦੈ ਬਸਹਿ ਗੁਰ ਪੈਰਾ ਸਾਧ ਸੰਗ ਰੰਗ ਪ੍ਰਭ ਧਿਆਇ ਕਹੋ ਨਾਨਕ ਤਿਨ ਪੂਰਾ ਪਾਇਆ